ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫਸਲਾ ਕੇ ਹੋਟਲ 'ਚ ਲਿਆ ਸੀ ਜਿਹੜੀ ਉਹ ਕੁੜੀ ਨੇ ਆਪਣੀ ਆਈਡੀ ਸ਼ੋਅ ਕੀਤੀ ਹੋਟਲ ਦੇ ਵਿੱਚ ਉਹ ਨਵਾਲਗੜੀ ਸੀ ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਤੇ ਉਸ ਕੁੜੀ ਦਾ ਉੱਥੇ ਰੇਪ ਹੋਇਆ ਜਿਹੜਾ ਮੇਨ ਟੂਰ ਸੀਗਾ Pawan Singh ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ ਉਹਨੂੰ ਅਰੈਸਟ ਕੀਤਾ ਜਾ ਚੁੱਕਾ ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ ਪਰ ਫਿਲਹਾਲ ਜਿੱਤੇ ਤੱਕ ਮੈਨੂੰ ਜਾਣਕਾਰੀ ਹੈ ਉਹ ਹੋਟਲ ਬੰਦ ਪਿਆ ਹੈ ਇਹ ਜਿਹੜਾ ਬੰਦਾ ਸੀ ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ ਉਹ ਉੱਥੋਂ ਦੇ ਕੁੜੇ ਨੂੰ ਬਹਿਲਾ ਫਸਲਾ ਕੇ ਲੈ ਆਇਆ ਸੀ ਜਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾ ਆਪਕਾ ਸਰ ਇੱਕ ਨਬਾਲਗ ਬੱਚੇ ਵਾਲਾ ਮਾਮਲਾ ਦਰਜ ਹੋਇਆ ਸੀ ਕਿਹੜਾ ਹੋਟਲ ਹੈ ਜੀ ਕੀ ਮਾਮਲਾ ਕਦੋਂ ਦੀ ਗੱਲ ਬਣਾ ਰਿਹਾ ਹੈ ਐਮੀਟੀ 289 ਹੋਟਲ ਰਾਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫਸਲਾ ਕੇ ਹੋਟਲ ਚ ਲਿਆ ਸੀ ਜਿਹੜੀ ਉਹ ਕੁੜੀ ਨੇ ਆਪਣੀ ਆਈਡੀ ਸ਼ੋਅ ਕੀਤੀ ਹੋਟਲ ਦੇ ਵਿੱਚ ਉਹ ਨਵਾਲਗੜੀ ਸੀ ਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਤੋਂ ਉਹਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ ਜਿਹੜਾ ਮੇਨ ਕ୍ୟੂ ਸੀਗਾ ਪਵਨ ਸਿੰਘ ਜਿਹੜਾ ਕੁੜੀ ਨੂੰ ਲੈ ਕੇ ਆਇਆ ਸੀਗਾ ਉਹਨੂੰ ਅਰੈਸਟ ਕੀਤਾ ਜਾ ਚੁੱਕਾ ਤੇ ਹੋਟਲ ਦੇ ਮਾਲਕ ਤੇ ਮੈਨੇਜਰ ਆੜੇ ਇਹ ਹਜੇ ਭੱਜੇ ਹੋਏ ਨੇ ਇਹਨੂੰ ਛੇਤੀ ਦੱਸ ਕੀਤਾ ਜਾਊਗਾ ਤੇ ਫਿਲਹਾਲ ਹੋਟਲ ਬਿਲਕੁਲ ਬੰਦ ਪਿਆ ਸਰ ਹੋਟਲ ਤੇ ਹਜੇ ਵੀ ਚੱਲ ਰਿਹਾ ਜੀ ਅੱਜ ਵੀ ਅਸੀਂ ਦੇਖਿਆ ਉਹ ਲੋਕ ਜੁੜੀਆਂ ਆ ਰਹੇ ਸੀ ਉਹ चीज ਨੂੰ ਵੀ ਦੇਖਿਆ ਕੋਰਟ ਦਾ ਆਰਡਰ ਦੇ ਨਾਲ ਬੰਦ ਹੋ ਜੇ ਕਿਸ ਤਰੀਕਾ ਨਾਲ ਹੋਊਗਾ ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ ਠੀਕ ਹੈ ਜੀ ਪਰ ਫਿਲਹਾਲ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਉਹ ਹੋਟਲ ਬੰਦ ਪਿਆ ਠੀਕ ਹੈ ਸਰੂਜੀ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦਾ ਯੂਨੀਫਾਰਮ ਵੀ ਹੈ ਸਕੂਲ ਦੀ ਉਹ ਉੱਥੇ ਆਉਂਦੀ ਆ ਤਾਂ ਹੁਣ ਕੀ ਪ੍ਰਕਿਰਿਆ ਕਿਹੜੀਆਂ ਧਰਾਵਾਂ ਲੱਗੀਆਂ ਨੇ ਉਹ ਚੀਜ਼ ਨੂੰ ਕਿਵੇਂ ਦੇਖਦੇ ਇਹ ਸੈਕਸ਼ਨ ਬੀ ਐਨ ਐਸ ਦੀ 64 ਤੇ 64 2 ਦੇ ਤਹਿਤ ਇਹ ਪਰਚਾ ਦਿੱਤਾ ਗਿਆ ਤੇ ਪੌਕਸ ਵੈਕਟ ਵੀ ਲਾਇਆ ਗਿਆ ਹੈ ਠੀਕ ਹੈ ਜੀ ਇਹ ਜਿਹੜਾ ਬੰਦਾ ਸੀ ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ ਕਿ ਉੱਥੋਂ ਕੁੜੀ ਨੂੰ ਬਹਿਲਾ ਫਸਲਾ ਕੇ ਲਿਆਇਆ ਸੀਗਾ ਅੱਛਾ ਜੀ ਸਕੂਲ ਦੇ ਸਟੂਡੈਂਟ ਸੀਗਾ ਹਾਂ ਸਕੂਲ ਚ ਪੜ੍ਹਦੀ ਸੀ ਬੱਚੀ ਉਹ ਉਹਨੂੰ ਬਹਿਲਾ ਫਸਲਾ ਕੇ ਲਿਆਇਆ ਸੀ ਠੀਕ ਹੈ ਜੀ ਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹਦੇ ਮਦਰ ਨੇ ਠੀਕ ਹੈ ਜੀ ਤੇ ਮਲਜੂਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜਤਾ ਤੇ ਬਾਕੀ ਰਹਿੰਦੇ ਜਿਹੜੇ ਮਲਜੂਮ ਦੋ ਦੇ ਮਾਲਕ ਤੇ ਮੈਨੇਜਰ ਉਹਨਾਂ ਚੀਤੇ ਅਰੈਸਟ ਕੀਤਾ ਜਾਉ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫਸਲਾ ਕੇ ਫੋਟੋਜ ਲੈ ਆਇਆ ਸੀ ਜਿਹੜੀ ਉਹ ਕੁੜੀ ਨੇ ਆਪਣੀ ਆਈਡੀ ਸ਼ੋਅ ਕੀਤੀ ਹੋਟਲ ਦੇ ਵਿੱਚ ਉਹ ਨਵਾਲਿਕ ਵਾਲੀ ਸੀ ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਤੋਂ ਉਹਨੇ ਕਮਰਾ ਪ੍ਰੋਵਾਈਡ ਕੀਤਾ ਤੇ ਉਸ ਕੁੜੀ ਦਾ ਉੱਥੇ ਰੇਪ ਹੋਇਆ ਜਿਹੜਾ ਮੇਨ ਟੂਰ ਸੀਗਾ Pawan Singh ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ ਉਹਨੂੰ ਅਰੈਸਟ ਕੀਤਾ ਜਾ ਚੁੱਕਾ ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ ਪਰ ਫਿਲਹਾਲ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਉਹ ਹੋਟਲ ਬੰਦ ਪਿਆ ਇਹ ਜਿਹੜਾ ਬੰਦਾ ਸੀ ਇਸ ਸਕੂਲ ਵਿੱਚ ਪੇਡ ਕਰਦਾ ਸੀਗਾ ਤੇ ਉੱਥੋਂ ਕੁੜ ਨੂੰ ਬਹਿਲਾ ਫਸਲਾ ਕੇ ਲਿਆਇਆ ਸੀਗਾ ਜਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਸਰ ਇੱਕ ਨਵਾਲਗ ਬੱਚੇ ਵਾਲਾ ਮਾਮਲਾ ਦਰਜ ਹੋਇਆ ਸੀ ਕਿਹੜਾ ਹੋਟਲ ਹੈ ਜੀ ਕੀ ਮਾਮਲਾ ਕਦੋਂ ਦੀ ਗੱਲਬਾਤ ਹੈ ਜੀ ਇਹ ਮਿਤੀ 2 8 ਨੂੰ ਹੋਟਲ ਰਾਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫਸਲਾ ਕੇ ਹੋਟਲ ਚ ਲਿਆ ਸੀ ਜਿਹੜੀ ਉਹ ਕੁੜੀ ਨੇ ਆਪਣੀ ਆਈਡੀ ਸ਼ੋਅ ਕੀਤੀ ਹੋਟਲ ਦੇ ਵਿੱਚ ਉਹ ਨਵਾਲਗੜੀ ਸੀ ਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ ਜਿਹੜਾ ਮੇਨ ਕਿਊ ਸੀਗਾ ਪਵਨ ਸਿੰਘ ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ ਉਨਰੈਸ਼ ਕੀਤਾ ਜਾ ਚੁੱਕਾ ਤੇ ਹੋਟਲ ਦੇ ਮਾਲਕ ਦੇ ਮੈਨੇਜਰ ਆੜੇ ਇਹ ਹਜੇ ਭੱਜੇ ਹੋਏ ਨੇ ਇਹਨਾਂ ਨੂੰ ਛੇਤੀ ਦੱਸ ਕੀਤਾ ਜਾਊਗਾ ਤੇ ਫਿਲਹਾਲ ਹੋਟਲ ਬਿਲਕੁਲ ਬੰਦ ਪਿਆ ਸਰ ਉਹ ਹੋਟਲ ਤੇ ਹਜੇ ਵੀ ਚੱਲ ਰਿਹਾ ਜੀ ਇੱਥੇ ਅੱਜ ਵੀ ਅਸੀਂ ਦੇਖਿਆ ਮਲੇਗੁਣੀਆ ਆ ਰਹੇ ਸੀ ਉਹ चीज ਨੂੰ ਕਿਵੇਂ ਦੇਖਿਆ ਕੋਰਟ ਦਾ ਆਰਡਰ ਦੇ ਨਾਲ ਬੰਦ ਹੋ ਜਾ ਕਿਸ ਤਰੀਕਾ ਨਾਲ ਬੰਦ ਹੋਊਗਾ ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ ਠੀਕ ਹੈ ਪਰ ਫਿਲਹਾਲ ਜਿੱਥੇ ਤੱਕ ਮੈਨੂੰ ਜਾਣਕਾਰੀ ਆ ਉਹ ਹੋਟਲ ਬੰਦ ਪਿਆ ਠੀਕ ਹੈ ਜੀ ਸਰੂਜੀ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦਾ ਯੂਨੀਫਾਰਮ ਵੀ ਹੈ ਸਕੂਲ ਦੀ ਉਹ ਉੱਥੇ ਆਉਂਦੀ ਆ ਤਾਂ ਹੁਣ ਕੀ ਪ੍ਰਕਿਰਿਆ ਕਿਹੜੀਆਂ ਧਰਾਵਾਂ ਲੱਗੀਆਂ ਨੇ ਉਹ ਚੀਜ਼ ਨੂੰ ਕਿਵੇਂ ਦੇਖਦੇ ਇਹ ਸੈਕਸ਼ਨ ਬੀ ਐਨ ਐਸ ਦੀ 44 ਤੇ 42 ਦੇ ਤਹਿਤ ਇਹ ਪਰਚਾ ਦਿੱਤਾ ਗਿਆ ਤੇ ਪੌਕਸ ਵੈਕਟ ਵੀ ਲਾਇਆ ਗਿਆ ਹੈ ਠੀਕ ਹੈ ਜੀ ਇਹ ਜਿਹੜਾ ਬੰਦਾ ਸੀ ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ ਕਿ ਉੱਥੋਂ ਕੁੜੇ ਨੂੰ ਬਹਿਲਾ ਫਸਲਾ ਕੇ ਲਿਆਇਆ ਸੀਗਾ। ਅੱਛਾ ਜੀ ਸਕੂਲ ਦੇ ਸਟੂਡੈਂਟ ਸੀਗਾ। ਹਾਂ ਸਕੂਲ ਚ ਪੜ੍ਹਦੀ ਸੀ ਬੱਚੀ ਉਹ। ਉਹਨੂੰ ਬਹਿਲਾ ਫਸਲਾ ਕੇ ਲਿਆਇਆ ਸੀ। ਠੀਕ ਹੈ ਜੀ। ਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹਦੇ ਮਦਰ ਨੇ। ਠੀਕ ਹੈ ਜੀ। ਤੇ ਮਲਜੂਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜਤਾ। ਠੀਕ ਹੈ। ਤੇ ਬਾਕੀ ਰਹਿੰਦੇ ਜਿਹੜੇ ਮਲਜੂਮ ਦੋ ਦੇ ਮਾਲਕ ਤੇ ਮੈਨੇਜਰ ਉਹਨਾਂ ਚੀਤੇ ਅਰੈਸਟ ਕੀਤਾ ਜਾ। ਠੀਕ ਹੈ।